ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਇੱਕ ਵਾਰ Sohan Biru Travel Vlog ਤੇ ਤੁਹਾਡਾ ਸਵਾਗਤ ਹੈ ਤੇ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ Gurudwara Sri Dukh Niwaran Patiala. ਤੇ ਆਓ ਤੁਹਾਨੂੰ ਅੰਦਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਈਏ। ਤੇ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਰੋਡ ਜਿਹੜੀ ਆਉਂਦੀ ਆ ਮੇਨ ਗੇਟ ਤੇ ਗੁਰਦੁਆਰਾ ਸਾਹਿਬ ਦੇ ਜਿਹੜਾ ਪ੍ਰਮੁੱਖ ਦਰਵਾਜ਼ਾ ਉਹਦੇ ਤੇ ਨੂੰ। ਆਓ ਚੱਲੀਏ ਅੰਦਰ, ਆਪਾਂ ਗੁਰੂ ਸਾਹਿਬ ਦੇ ਦਰਸ਼ਨ ਕਰੀਏ। ਹਾਂਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਦੇ ਅੰਦਰ ਆ ਗਏ ਤੇ ਇੱਧਰ ਖੱਬੇ ਹੱਥ ਆਪਾਂ ਦੇਖ ਰਹੇ ਹਾਂ ਤਾਂ ਜਿਹੜਾ ਪ੍ਰਸ਼ਾਦ ਮਿਲਣ ਲਈ ਕਾਊਂਟਰ ਨੇ, ਇੱਥੇ ਕੜਾਹ ਪ੍ਰਸ਼ਾਦ ਮਿਲਦਾ ਜੀ। ਜਦੋਂ ਵੀ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਕੇ ਮੱਥਾ ਟੇਕਣਾ ਤਾਂ ਇੱਥੋਂ ਕੜਾਹ ਪ੍ਰਸ਼ਾਦ ਆਪਾਂ ਨੂੰ ਮਿਲਦਾ। ਤੇ ਇਹਦੇ ਸੱਜੇ ਹੱਥ ਗੁਰਦੁਆਰਾ ਸਾਹਿਬ ਦੇ ਗੇਟ ਦੇ ਜਿਹੜਾ ਜੋੜਾ ਘਰ ਹੈ, ਇਹ ਤੁਸੀਂ ਦੇਖ ਰਹੇ ਹੋ। ਜਦੋਂ ਸੰਗਤਾਂ ਇੱਥੇ ਦਰਸ਼ਨ ਕਰਨ ਲਈ ਆਉਂਦੀਆਂ ਨੇ ਤਾਂ ਪਹਿਲਾਂ ਇੱਥੇ ਜੋੜੇ ਉਤਾਰ ਕੇ ਫਿਰ ਜਮ੍ਹਾਂ ਕਰਵਾ ਕੇ ਫਿਰ ਅੰਦਰ ਦਰਸ਼ਨਾਂ ਲਈ ਜਾਂਦੀਆਂ ਨੇ। ਤੇ ਇਹਦੇ ਸਾਹਮਣੇ ਜਿਹੜੀ ਇੱਕ ਪਾਣੀ ਦੀ ਸਬੀਲ ਹੈ, ਤੁਸੀਂ ਦੇਖ ਰਹੇ ਹੋ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੁੰਦੇ ਹਾਂ। ਇਹ ਮੇਰੇ ਨਾਲ ਵੀਰਪਾਲ ਹੈ ਅੱਜ। ਤੁਸੀਂ ਇਤਿਹਾਸ ਸਰਵਣ ਕਰੋਗੇ। ਦੇਖੋ ਸਾਹਮਣੇ ਜਿਹੜੀ ਡਿਊਟੀ ਦੇ ਵਿੱਚ ਆਪਾਂ ਆ ਗਏ, ਇਹ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੀ ਡਿਊਟੀ ਹੈ ਤੇ ਜਿੱਥੇ ਹੁਕਮਨਾਮਾ ਰੋਜ਼ਾਨਾ ਲੱਗਦਾ ਤੇ ਨਾਲ ਇੱਥੇ ਸਕਰੀਨ ਵੀ ਚੱਲਦੀ ਹੈ, ਜੋ ਅੰਦਰ ਪਾਠ ਹੁੰਦਾ ਉਹਦੇ ਬਾਰੇ ਸਕਰੀਨ 'ਤੇ ਡਿਸਪਲੇ ਹੁੰਦਾ। ਇਹ ਦੇਖੋ ਅੱਜ ਦਾ ਹੁਕਮਨਾਮਾ Gurudwara Sahib Sri Dukh Niwaran Patiala. ਹਾਂਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਗਏ ਤੇ ਹੁਣ ਤੁਹਾਨੂੰ ਸਾਹਮਣੇ ਦਿਖਾਉਂਦੇ ਹਾਂ ਜੋ ਅਖੰਡ ਜੋਤ ਚੱਲ ਰਹੀ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੱਥ ਲਿਖਤ ਹੁਕਮਨਾਮਾ ਉਹ ਵੀ ਤੁਹਾਨੂੰ ਦਿਖਾਉਂਦੇ ਆ ਸਾਹਮਣੇ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਦੀ ਜਿਹੜੀ ਵਿਸ਼ਾਲ ਬਿਲਡਿੰਗ ਹੈ। ਦੇਖੋ ਜੀ, ਗੁਰਦੁਆਰਾ ਦੁੱਖ ਨਿਵਾਰਨ ਪਟਿਆਲਾ। ਆਹ ਦੇਖੋ ਜੀ, ਇਹ ਅਖੰਡ ਜੋਤ ਤੇ ਅੰਦਰ ਇਹਦੇ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੱਥ ਲਿਖਤ ਹੁਕਮਨਾਮਾ ਉਹ ਵੀ ਤੁਹਾਨੂੰ ਸਾਹਮਣੇ ਨਜ਼ਰ ਆ ਰਿਹਾ, ਦਰਸ਼ਨ ਕਰ ਰਹੇ ਹੋ ਤੁਸੀਂ। ਤੇ ਇਹ ਅਖੰਡ ਜੋਤ ਹਰ ਸਮੇਂ ਚੱਲਦੀ ਰਹਿੰਦੀ ਹੈ ਤੇ ਸੰਗਤਾਂ ਇਸ ਦੇ ਦਰਸ਼ਨਾਂ ਲਈ ਵੀ ਆਉਂਦੇ ਰਹਿੰਦੇ ਨੇ। ਉਹ ਹੱਥ ਲਿਖਤ ਹੁਕਮਨਾਮੇ ਦੀ ਇੱਕ ਕਾਪੀ ਇੱਧਰ ਵੀ ਲੱਗੀ ਹੋਈ ਹੈ ਜੀ, ਤੁਸੀਂ ਦੇਖੋ। ਇਹ ਗੁਰਦੁਆਰਾ ਸਾਹਿਬ ਬਾਰੇ ਹੁਕਮਨਾਮਾ ਲਿਖਿਆ ਗੁਰੂ ਤੇਗ ਬਹਾਦਰ ਸਾਹਿਬ ਨੇ, ਜੋ ਸੰਗਤ ਨੂੰ ਉਦੋਂ ਹੁਕਮ ਦਿੱਤਾ ਸੀ। ਗੁਰੂ ਤੇਗ ਬਹਾਦਰ ਸਾਹਿਬ ਦੇ ਹੱਥ ਲਿਖਤ ਹੁਕਮਨਾਮਾ ਜੀ।
ਦੇਖੋ ਜੋਤ ਜਿਹੜੀ ਅਖੰਡ ਜੋਤ ਬਹੁਤ ਪੁਰਾਣੇ ਸਮੇਂ ਤੋਂ ਚੱਲ ਰਹੀ ਹੈ ਤੇ ਇਸ ਜੋਤ ਨੂੰ ਹੁਕਮਨਾਮੇ ਨੂੰ ਉਸੇ ਤਰ੍ਹਾਂ ਮੇਨਟੇਨ ਕਰਕੇ ਰੱਖਿਆ ਹੋਇਆ ਸੰਗਤ ਨੇ ਆਪਣੀ ਸਰਧਾ ਨਾਲ। ਦੇਖੋ ਕਿੰਨੀਆਂ ਸੰਗਤਾਂ ਇੱਥੇ ਦਰਸ਼ਨਾਂ ਲਈ ਆਉਂਦੀਆਂ ਨੇ, ਤੁਸੀਂ ਦੇਖ ਰਹੇ ਹੋ। ਦੇਖੋ ਜੀ, ਹੁਣ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਪ੍ਰਵੇਸ਼ ਕਰਨਾ ਤੇ ਸਾਹਮਣੇ ਜਿਹੜਾ ਕੜਾਹ ਪ੍ਰਸ਼ਾਦ ਦਾ ਕਾਊਂਟਰ ਹੈ। ਦੇਖੋ ਜਦੋਂ ਸੰਗਤ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕਰਨ ਤੋਂ ਬਾਅਦ ਆਉਂਦੀ ਹੈ ਤਾਂ ਪ੍ਰਸ਼ਾਦ ਇੱਥੋਂ ਮਿਲਦਾ। ਤੇ ਇਹ ਨਿਸ਼ਾਨ ਸਾਹਿਬ ਦੇਖੋ ਤੁਸੀਂ, ਦੇਖੋ ਜੀ ਨਿਸ਼ਾਨ ਸਾਹਿਬ ਦੀ ਉਚਾਈ। ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋਵਾਂਗੇ। ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮਾਰੇ ਦੁਆਰੇ ਆਇਆ। ਦੇਖੋ ਜੀ, ਇਹ ਅੱਜ ਦਾ ਜੋ ਮੁੱਖ ਵਾਕ ਹੁਕਮਨਾਮਾ ਸਾਹਿਬ ਆਇਆ। ਹੁਣ ਅਸੀਂ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ ਲਈ ਜਾ ਰਹੇ ਹਾਂ। ਇੱਥੇ ਜਿਹੜੇ ਗ੍ਰੰਥੀ ਨੇ ਭਾਈ ਮੇਵਾ ਸਿੰਘ, ਇਹ ਸਾਨੂੰ Gurudwara Sri Dukh Niwaran ਦੇ ਇਤਿਹਾਸ ਬਾਰੇ ਜਾਣਕਾਰੀ ਦੇਣਗੇ ਵੀ ਗੁਰੂ ਤੇਗ ਬਹਾਦਰ ਸਾਹਿਬ ਨਾਲ ਇਸ ਗੁਰਦੁਆਰਾ ਸਾਹਿਬ ਜੀ ਦਾ ਕੀ ਸੰਬੰਧ ਹੈ ਤੇ ਕਿੰਨਾ ਚਿਰ ਉਹ ਇੱਥੇ ਰਹੇ, ਇਹਦੇ ਬਾਰੇ ਸਾਨੂੰ ਜਾਣਕਾਰੀ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਐਸੇ ਦੀਨ ਦਿਆਲ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਇਸ ਪਵਿੱਤਰ ਸਥਾਨ ਤੇ ਗੁਰਦੁਆਰਾ ਸ੍ਰੀ ਬਹਾਦਰਗੜ੍ਹ ਸਾਹਿਬ, ਜਿੱਥੇ ਸਫਾਬਾਦ ਪਹਿਲਾਂ ਬੋਲਦੇ ਸੀ, ਇੱਥੇ ਭਾਗ ਰਾਮ ਜੋ ਝੀਵਰ ਜਾਤੀ ਦੇ ਨਾਲ ਸੰਬੰਧ ਰੱਖਦੇ ਸੀ ਤੇ ਇਹਨਾਂ ਦੀ ਬੇਨਤੀ ਨੂੰ ਕਬੂਲਦੇ ਹਾਂ ਸਤਿਗੁਰੂ ਜੀ ਇਸ ਪਾਵਨ ਸਥਾਨ ਤੇ ਆਏ। ਭਾਗ ਰਾਮ ਨੇ ਬੇਨਤੀ ਕੀਤੀ, ਪਾਤਸ਼ਾਹ ਜੀ ਇੱਥੇ ਆਬਾਦੀ ਨਹੀਂ ਹੈ, ਇੱਥੇ ਬਿਮਾਰੀਆਂ ਬਹੁਤ ਨੇ, ਸਾਡੇ ਤੇ ਕਿਰਪਾ ਕਰੋ। ਪਾਤਸ਼ਾਹ ਜੀ ਇਸ ਸਥਾਨ ਤੇ ਆਏ। ਇਸ ਸਥਾਨ ਨੂੰ ਪਹਿਲਾਂ ਲਾਹਲਗਾਹ ਬੋਲਦੇ ਸੀ, ਜਿਹੜਾ ਨਾਲ ਹੀ ਸਾਹਮਣੇ ਇਲਾਕਾ ਬਣਿਆ ਹੋਇਆ ਹੈ ਉਹ ਲਹਿਲ ਬੋਲਦੇ ਆ ਹੁਣ। ਲਹਿਲ ਦੀ ਜਗ੍ਹਾ ਸੀ, ਲਹਿਲ ਪਿੰਡ ਸੀ। ਤਾਂ ਪਾਤਸ਼ਾਹ ਜੀ ਭਾਗ ਰਾਮ ਦੀ ਬੇਨਤੀ ਨੂੰ ਕਬੂਲ ਕੇ ਇੱਥੇ ਆਏ। ਇੱਥੇ ਟੋਭੜ ਬਣਿਆ ਹੋਇਆ ਸੀ ਜਿੱਥੇ ਅੱਜ ਕੱਲ੍ਹ ਸਰੋਵਰ ਮੌਜੂਦ ਹੈ। ਪਾਤਸ਼ਾਹ ਜੀ ਨੇ ਕਿਹਾ, ਜੋ ਇੱਥੇ ਆ ਕੇ ਪੰਚਮੀ ਦੇ ਦਿਹਾੜੇ 'ਤੇ ਇਸ਼ਨਾਨ ਕਰੇਗਾ ਉਹਨਾਂ ਦੇ ਸਾਰੇ ਦੁੱਖ ਦੂਰ ਹੋ ਜਾਣਗੇ ਤੇ ਸਮਾਂ ਪਾ ਕੇ ਜਿਹੜੀ ਇੱਥੇ ਆਬਾਦੀ ਆ ਉਹ ਵੀ ਹੋਏਗੀ। ਤੇ ਫਿਰ ਪਾਤਸ਼ਾਹ ਜੀ ਦੇ ਕੋਲ ਕਰਮੋ ਦੇਵੀ ਖਤਰਾਣੀ ਉਹ ਆਈ। ਉਹ ਕਹਿਣ ਲੱਗੀ, ਪਾਤਸ਼ਾਹ ਜੀ ਅਠਰਾਏ ਦੀ ਬਿਮਾਰੀ ਦੇ ਨਾਲ ਜਿਹੜਾ ਮੇਰਾ ਬੱਚਾ ਹੈ ਉਹ ਪੇਟ ਦੇ ਵਿੱਚ ਸ਼ਾਂਤ ਹੋ ਜਾਂਦਾ ਹੈ ਤੇ ਮੇਰੇ ਤੇ ਕਿਰਪਾ ਕਰੋ। ਜਦੋਂ ਸਤਿਗੁਰਾਂ ਦੇ ਆ ਕੇ ਚਰਨੀ ਗਿਰੇ ਤਾਂ ਪਾਤਸ਼ਾਹ ਜੀ ਨੇ ਕਿਹਾ, ਭਾਈ ਇਸ ਟੋਭੜ ਦੇ ਵਿੱਚ ਇਸ਼ਨਾਨ ਕਰੋ, ਜਿਹੜਾ ਇੱਥੇ ਇਸ਼ਨਾਨ ਕਰੇਗਾ ਮਨ ਬਾਂਛਤ ਫਲ ਪਾਵੇਗਾ। ਤੇ ਪਾਤਸ਼ਾਹ ਜੀ ਦੇ ਜਿਹੜੇ ਬਚਨ ਨੇ ਉਹ ਅਜੇ ਤੱਕ ਸੁਭਾਏਮਾਨ ਨੇ। ਸੰਗਤਾਂ ਹੁਣ ਵੀ ਹਰ ਪੰਚਮੀ ਦੇ ਜੋੜ ਮੇਲ ਆ ਕੇ ਇੱਥੇ ਮਨਾਉਂਦੀਆਂ ਨੇ। ਜਿਹੜੀਆਂ ਸੰਗਤਾਂ ਭਾਵਨਾ ਦੇ ਨਾਲ ਆਉਂਦੀਆਂ ਨੇ ਤੇ ਇਹਨਾਂ ਦੇ ਦੁੱਖ ਨਿਵਾਰਨ ਹੁੰਦੇ ਨੇ। ਪਾਤਸ਼ਾਹ ਜੀ ਨੇ ਜਿਹੜੇ ਬਚਨ ਕੀਤੇ, ਬਸੰਤ ਪੰਚਮੀ ਦੇ ਜਿਹੜੇ ਇੱਥੇ ਵੱਡੇ ਜੋੜ ਮੇਲ ਮਨਾਏ ਜਾਂਦੇ ਨੇ, ਸਾਲਾਨਾ ਜੋੜ ਮੇਲ ਜਿਹੜੇ ਮਨਾਉਂਦੇ ਆ ਅਸੀਂ, ਉਹ ਬਸੰਤ ਪੰਚਮੀ ਦੇ ਦਿਨ ਮਨਾਏ ਜਾਂਦੇ ਨੇ। ਉਹਨਾਂ ਤੋਂ ਬਿਨਾਂ ਹਰ ਮਹੀਨੇ ਦੀ ਪੰਚਮੀ ਦਾ ਜਿਹੜਾ ਜੋੜ ਮੇਲ ਹੈ, ਇੱਥੇ ਭਾਰੀ ਮਾਤਰਾ ਦੇ ਵਿੱਚ ਸੰਗਤ ਆਉਂਦੀ ਆ। ਸੰਗਤਾਂ ਆ ਕੇ ਦਰਸ਼ਨ ਮੇਲਾ ਕਰਦੀਆਂ ਨੇ, ਢਾਡੀ ਵਾਰਾਂ ਹੁੰਦੀਆਂ ਨੇ, ਇਲਾਹੀ ਬਾਣੀ ਦੇ ਕੀਰਤਨ ਅੱਠੇ ਪਹਿਰ ਚੱਲਦੇ ਨੇ ਤੇ ਸੰਗਤਾਂ ਇੱਥੇ ਆ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ।
ਇਹ ਵੱਡੇ ਜੋੜ ਮੇਲੇ ਜਿਹੜੇ ਹੁੰਦੇ ਨੇ ਜੀ, ਉਹਨਾਂ ਦੇ ਵਿੱਚ ਇੱਕ ਜੋੜ ਮੇਲਾ ਗੁਰੂ ਤੇਗ ਬਹਾਦਰ ਦੇ ਸ਼ਹੀਦੀ ਦਿਵਸ ਵੇਲੇ ਵੀ ਹੁੰਦਾ ਜੀ।
ਜਿਹੜਾ ਸਤਿਗੁਰਾਂ ਦਾ ਸ਼ਹੀਦੀ ਦਿਵਸ ਵੇਲੇ ਇਸ ਅਸਥਾਨ 'ਤੇ ਜੋੜ ਮੇਲ ਭਰਦਾ ਹੈ ਤੇ ਜਿਹੜਾ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਹੈ ਉਹ ਨਾਲ ਹੀ ਸਾਡੇ ਇੱਥੇ 4-5 ਕਿਲੋਮੀਟਰ 'ਤੇ ਗੁਰਦੁਆਰਾ ਸ੍ਰੀ ਮੋਤੀ ਬਾਗ ਸਾਹਿਬ ਵਿਖੇ ਹੈ।
ਹਾਂਜੀ,
ਉੱਥੇ ਵੱਡੀ ਭਾਰੀ ਮਾਤਰਾ ਦੇ ਵਿੱਚ ਸੰਗਤਾਂ ਆ ਕੇ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਮਨਾਉਂਦੀਆਂ ਨੇ। ਜਿਹੜਾ ਸ਼ਹੀਦੀ ਪੁਰਬ ਆ ਉਹ ਇਸ ਸਥਾਨ 'ਤੇ ਮਨਾਇਆ ਜਾਂਦਾ
ਠੀਕ ਹੈ ਜੀ, ਬਹੁਤ ਸੰਗਤ ਆਉਂਦੀ ਹੈ ਇੱਥੇ।
ਜੀ।
ਬਹੁਤ ਧੰਨਵਾਦ ਜੀ ਲੱਕੀ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ। ਤੋਂ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਜੋ ਅਜਾਇਬ ਘਰ ਦੀ ਬਿਲਡਿੰਗ ਬਣੀ ਹੈ ਉਹ ਦਿਖਾਉਂਦੇ ਹਾਂ ਤੇ ਤੁਹਾਨੂੰ ਸਾਰਾ ਇਤਿਹਾਸ ਵੀ ਇੱਥੋਂ ਸਮਝ ਲੱਗੂਗਾ। ਸਾਰਾ ਇਤਿਹਾਸ ਦੇ ਨਾਲ ਸੰਬੰਧਿਤ ਜੋ ਇੱਥੇ ਅਜਾਇਬ ਘਰ ਦੇ ਵਿੱਚ ਫੋਟੋਗ੍ਰਾਫਸ, ਉਹਦੇ ਤੋਂ ਆਪਾਂ ਨੂੰ ਪਤਾ ਲੱਗੂ ਇਤਿਹਾਸ ਬਾਰੇ।
ਇਹ ਦੇਖੋ ਬਾਬਾ ਹਨੂਮਾਨ ਸਿੰਘ, ਭਗਤ ਪੂਰਨ ਤੇ ਮਹਾਰਾਜਾ ਰਣਜੀਤ ਸਿੰਘ, ਨਵਾਬ ਕਪੂਰ ਸਿੰਘ, ਜੋ ਵੀ ਸਿੱਖ ਧਰਮ ਦੇ ਵਿੱਚ ਜਾਂ ਸਿੱਖ ਰਾਜ ਦੇ ਵਿੱਚ ਵੱਡੇ ਵੱਡੇ ਜਰਨੈਲ ਹੋਏ ਨੇ ਜਾਂ ਗੁਰੂ ਸਾਹਿਬ ਹੋਏ ਨੇ, ਉਹਨਾਂ ਦੀਆਂ ਇਹ ਅਜਾਇਬ ਘਰ ਦੇ ਵਿੱਚ ਸਾਰੀਆਂ ਫੋਟੋਆਂ ਲੱਗੀਆਂ ਨੇ। ਗੁਰੂ ਸਾਹਿਬਾਨਾਂ ਦੇ ਪੂਰਨ ਇਤਿਹਾਸ ਬਾਰੇ, ਖਾਲਸਾ ਪੰਥ ਦੀ ਸਥਾਪਨਾ, ਪੰਜ ਪਿਆਰਿਆਂ ਬਾਰੇ ਤੇ ਬਾਬਾ ਸੰਗਤ ਸਿੰਘ ਨੂੰ ਜਦੋਂ ਕਲਗੀ ਸਜਾਈ ਹੈ ਗੁਰੂ ਗੋਬਿੰਦ ਸਿੰਘ ਨੇ, ਉਦੋਂ ਦੀਆਂ ਸਾਰੀਆਂ ਤਸਵੀਰਾਂ ਇੱਥੇ ਲੱਗੀਆਂ ਨੇ ਤੁਹਾਡੇ ਸਾਹਮਣੇ, ਤੁਸੀਂ ਦੇਖ ਰਹੇ ਹੋ। ਉੱਪਰ ਜਿਹੜੇ ਸਿੱਖ ਧਰਮ ਦੇ ਵਿੱਚ ਗੁਰੂ ਹੋਏ ਨੇ ਉਹਨਾਂ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਰਹੇ ਹੋ। ਜੋ ਇਤਿਹਾਸ ਦੇ ਵਿੱਚ ਸਿੱਖ ਧਰਮ ਦੇ ਨਾਲ ਜ਼ੁਲਮ ਹੋਏ ਨੇ ਜਾਂ ਜੋ ਵੀ ਕੁਰਬਾਨੀਆਂ ਦਿੱਤੀਆਂ ਨੇ, ਇਹ ਉਹਨਾਂ ਦੀ ਸਾਖਸ਼ਾਤ ਦਰਸ਼ਨ ਕਰਾਉਂਦੀਆਂ ਤਸਵੀਰਾਂ ਨੇ, ਜਿਵੇਂ ਭਾਈ ਦਿਆਲਾ ਜੀ ਤੇ ਇਹ ਸਾਕਾ ਨਨਕਾਣਾ ਸਾਹਿਬ ਦੀਆਂ, ਤੇ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਉਹਨਾਂ ਦੀ ਸ਼ਹੀਦੀ ਹੋਈ ਹੈ, ਉਹ ਬਾਬਾ ਨੱਥਾ ਸਿੰਘ ਤੇ ਮਾਈ ਭਾਗੋ, ਭਾਈ ਕਨ੍ਹਈਆ ਜੀ ਕਿਵੇਂ ਸੇਵਾ ਦੇ ਪੁੰਜ। ਅੱਗੇ ਗੁਰੂ ਤੇਗ ਬਹਾਦਰ ਸਾਹਿਬ ਅਸਾਮ ਤੋਂ ਜਦੋਂ ਵਾਪਸ ਆਏ ਨੇ, ਇਹ ਕਸੂਰ ਦੀ ਫਤਿਹ ਕੀਤੀ ਹੈ ਜਦੋਂ, ਤੇ ਜਲਿਆਂ ਵਾਲੇ ਬਾਗ ਦੇ ਸਾਕੇ ਦੀਆਂ ਇਹ। ਹਾਂਜੀ, ਇਹ ਗੁਰਦੁਆਰਾ ਸਾਹਿਬ ਦੇ ਜਦੋਂ ਆਪਾਂ ਐਂਟਰੀ ਕਰਦੇ ਹਾਂ, ਉੱਧਰੋਂ ਸੱਜੇ ਹੱਥ ਇਹ ਜਿਹੜੇ ਰੂਮਸ ਬਣੇ ਨੇ, ਇੱਥੇ ਹਰ ਸਮੇਂ ਪਾਠਾਂ ਦੀ ਲੜੀ ਚੱਲਦੀ ਰਹਿੰਦੀ ਹੈ, ਨਿਰੰਤਰ ਪਾਠ ਹੁੰਦੇ ਰਹਿੰਦੇ ਨੇ ਤੇ ਸੰਗਤ ਸਰਵਣ ਕਰਦੀ ਹੈ ਤੇ ਇੱਥੇ ਆ ਕੇ ਪਾਠ ਕਰਦੀ ਵੀ ਹੈ। ਅਲੌਕਿਕ ਦ੍ਰਿਸ਼ ਹੈ ਜੀ ਇਹ ਗੁਰਦੁਆਰਾ ਸਾਹਿਬ ਦਾ, ਜਿਹਦੇ ਨਾਲ ਇਹ ਸਰੋਵਰ ਤੁਹਾਨੂੰ ਦਿਖਾਈ ਦੇ ਰਿਹਾ ਸਾਹਮਣੇ, ਪਵਿੱਤਰ ਸਰੋਵਰ ਵੀ। ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਸਭ ਦੁੱਖ ਕਸ਼ਟ ਦੂਰ ਹੁੰਦੇ ਨੇ ਤੇ ਸੰਗਤਾਂ ਇੱਥੇ ਆ ਕੇ ਇਸ਼ਨਾਨ ਕਰਦੀਆਂ ਨੇ। ਦੇਖੋ ਕਿੰਨਾ ਪਵਿੱਤਰ ਸਰੋਵਰ ਹੈ, ਕਿੰਨਾ ਵੱਡਾ, ਜਿਹਦੇ ਆਲੇ ਦੁਆਲੇ ਬਹੁਤ ਹੀ ਵਿਸ਼ਾਲ ਬਰਾਮਦਾ ਬਣਿਆ ਹੋਇਆ। ਇਤਿਹਾਸਕ ਮਹੱਤਤਾ ਕੀ ਹੈ ਵੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਇੱਥੇ ਆਏ ਤਾਂ ਇਹ ਇੱਕ ਛੱਪੜੀ ਜਿੱਡਾ ਕੁ, ਮਤਲਬ ਛੱਪੜੀ ਸੀਗੀ ਇਹ, ਅਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਇੱਥੇ ਲਹਿਲ ਪਿੰਡ ਦੇ ਲੋਕਾਂ ਨੇ ਕਿਹਾ ਵੀ ਇਸ ਪਿੰਡ ਦੇ ਵਿੱਚ ਸੋਕਾ ਜਿਹੜਾ ਬੱਚਿਆਂ ਨੂੰ ਪਿਆ ਹੋਇਆ, ਉਸ ਦੀ ਬਿਮਾਰੀ ਦਾ ਕੋਈ ਹੱਲ ਕੀਤਾ ਜਾਵੇ, ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਹੁਕਮ ਕੀਤਾ ਕਿ ਇਸ ਛੱਪੜੀ ਦੇ ਵਿੱਚ ਨਹਾ ਕੇ ਸਭ ਦੁੱਖ ਕਸ਼ਟ ਦੂਰ ਹੋਣਗੇ। ਜਿਸ ਵੀ ਰੋਗੀ ਨੇ ਇੱਥੇ ਇਸ਼ਨਾਨ ਕੀਤਾ ਤਾਂ ਉਹਦਾ ਸਮੁੱਚਾ ਦੁੱਖ ਦੂਰ ਹੋਇਆ। ਅਤੇ ਇਸ ਤਰ੍ਹਾਂ ਇਹ ਦੁੱਖ ਨਿਵਾਰਨ ਸਾਹਿਬ ਦੇ ਜਿਹੜਾ ਸਰੋਵਰ ਹੈ ਉਹ ਸਾਰੀ ਸੰਗਤ ਨੂੰ ਦੁੱਖ ਨਿਵਾਰਨ ਲਈ ਪ੍ਰੇਰਿਤ ਕਰਦਾ। ਜੇ ਆਪਾਂ ਬਸੰਤ ਪੰਚਮੀ ਨੂੰ ਇੱਥੇ ਇਸ਼ਨਾਨ ਕਰਦੇ ਹਾਂ ਤਾਂ ਜਿਹੜੇ ਸਾਰੇ ਤੀਰਥਾਂ ਦੇ ਇਸ਼ਨਾਨ ਦਾ ਜਿਹੜਾ ਫਲ ਉਹ ਮਿਲਦਾ। ਆਪਾਂ ਵੀ ਇੱਥੇ ਚੁੱਭੀ ਲਾ ਲਈ ਜੀ, ਪੰਜ ਇਸ਼ਨਾਨਾਂ ਕਰ ਲਿਆ। ਇਹ ਕੜਾਹ ਪ੍ਰਸ਼ਾਦ ਦੇ ਨਾਲ ਜਿਹੜਾ ਗੇਟ ਬਣਿਆ ਉਹਦੇ ਨੇੜੇ ਗੁਰਮਤਿ ਲਿਟਰੇਚਰ ਉਹਦਾ ਕਾਊਂਟਰ ਹੈ, ਤੁਸੀਂ ਦੇਖ ਰਹੇ ਹੋ। ਇੱਥੇ ਸਿੱਖ ਧਰਮ ਨਾਲ ਸੰਬੰਧਿਤ ਲਿਟਰੇਚਰ ਹੈ ਜਿਹੜਾ ਉਹ ਮਿਲਦਾ।
ਇਹ ਸਾਡੇ
ਭੈਣ ਜੀ ਸੇਵਾ ਨਿਭਾਉਂਦੇ ਨੇ ਇੱਥੇ ਅਤੇ ਫ੍ਰੀ ਲਿਟਰੇਚਰ ਪੜ੍ਹਨ ਲਈ ਤੁਸੀਂ ਦੇਖ ਰਹੇ ਹੋ ਸਾਹਮਣੇ ਇੱਥੇ ਉਪਲਬਧ ਹੁੰਦਾ। ਸੰਗਤ ਦੀ ਸਹੂਲਤ ਵਾਸਤੇ ਜੇ ਕੋਈ ਲਿਟਰੇਚਰ ਸੰਬੰਧੀ ਇੱਥੇ ਇਤਿਹਾਸ ਸੰਬੰਧੀ ਕੋਈ ਲਿਟਰੇਚਰ ਕਿਸੇ ਨੂੰ ਲੋੜੀਂਦਾ ਹੋਵੇ ਤਾਂ ਉਹ ਇੱਥੇ ਆ ਕੇ ਪ੍ਰਾਪਤ ਕਰ ਸਕਦਾ। ਬਿਲਕੁਲ ਫ੍ਰੀ ਆਫ ਕੋਸਟ ਇੱਥੇ ਲਿਟਰੇਚਰ ਜਿਹੜਾ ਸਿੱਖ ਧਰਮ ਬਾਰੇ ਅਵੇਲੇਬਲ ਹੈ। ਆਹ ਦੇਖੋ ਜੀ, ਇੱਧਰ ਜਿਹੜਾ ਗੁਰਦੁਆਰਾ ਸਾਹਿਬ ਦੇ ਨਾਲ ਲੱਗਦਾ ਬਾਜ਼ਾਰ ਹੈ, ਇਹ ਦੇਖੋ ਤੁਸੀਂ ਬਾਜ਼ਾਰ ਦੇ ਵਿੱਚ ਦੁਕਾਨਾਂ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਅਤੇ ਇੱਥੇ ਜੋ ਜ਼ਿਆਦਾਤਰ ਦੁਕਾਨਾਂ ਲੱਗੀਆਂ ਨੇ ਇਹ ਸਿੱਖ ਧਰਮ ਨਾਲ ਸੰਬੰਧਿਤ ਜੋ ਕਕਾਰ ਨੇ ਜਾਂ ਗੁਰੂ ਸਾਹਿਬ ਦੇ ਰੁਮਾਲੇ ਵਗੈਰਾ, ਉਹਨਾਂ ਨਾਲ ਸੰਬੰਧਿਤ ਦੁਕਾਨਾਂ ਨੇ। ਇਹ ਰੇਲਵੇ ਸਟੇਸ਼ਨ ਵਾਲੇ ਤਰਫ ਬਾਜ਼ਾਰ ਹੈ ਜੀ, ਕਿਉਂਕਿ ਰੇਲਵੇ ਸਟੇਸ਼ਨ ਇੱਥੋਂ ਲਗਭਗ 1 ਕਿਲੋਮੀਟਰ ਦੂਰ ਹੈ। ਅਤੇ ਜੇਕਰ ਕਿਸੇ ਵੀ ਸੰਗਤ ਨੇ ਵਾਇਆ ਰੇਲ ਗੱਡੀ ਇੱਥੇ ਪਹੁੰਚਣਾ ਤਾਂ ਉਹ ਤੇ ਬਹੁਤ ਆਸਾਨੀ ਨਾਲ ਗੁਰਦੁਆਰਾ ਦੁੱਖ ਨਿਵਾਰਨ ਪਹੁੰਚ ਸਕਦਾ। ਇੱਥੇ ਬਹੁਤ ਦੂਰ ਤੱਕ ਇਹ ਬਾਜ਼ਾਰ ਲੱਗਿਆ ਹੋਇਆ, ਤੁਸੀਂ ਦੇਖ ਰਹੇ ਹੋ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦਾ ਜਿਹੜਾ ਰੇਲਵੇ ਸਟੇਸ਼ਨ ਵਾਲਾ ਗੇਟ ਹੈ, ਉਸ ਸਾਈਡ 'ਤੇ ਇਹ ਬਾਜ਼ਾਰ ਹੈ ਜੀ। ਹੁਣ ਆਪਾਂ ਦਰਬਾਰ ਸਾਹਿਬ 'ਚ ਮੱਥਾ ਟੇਕਣ ਤੋਂ ਬਾਅਦ ਪ੍ਰਸ਼ਾਦ ਲੈਂਦੇ ਹਾਂ ਜੀ, ਅਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਪ੍ਰਸ਼ਾਦ ਵਾਲਾ ਕਾਊਂਟਰ।
ਅੱਧੇ ਤੋਂ ਜ਼ਿਆਦਾ ਹੈ।
ਇਹ ਬਾਬਾ ਜੀ ਨੇ ਜਿਹੜੇ ਪ੍ਰਸ਼ਾਦ ਦੀ ਸੇਵਾ ਬਹੁਤ ਸਮੇਂ ਤੋਂ ਨਿਰੰਤਰ ਨਿਭਾ ਰਹੇ ਨੇ। ਇੱਕ ਇਹ ਬਾਬਾ ਜੀ ਨੇ, ਇਹ ਵੀ ਬਹੁਤ ਸਮੇਂ ਤੋਂ ਸਾਨੂੰ ਪ੍ਰਸ਼ਾਦ ਦਿੰਦੇ ਆ ਰਹੇ ਨੇ ਇੱਥੇ।
ਹਾਂਜੀ, ਗੁਰਦੁਆਰਾ ਸਾਹਿਬ ਦੇ ਜਿਹੜੇ ਚਾਰੇ ਕੋਨਿਆਂ ਦੇ ਉੱਪਰ ਪਾਣੀ ਦੀਆਂ ਸਬੀਲਾਂ ਬਣੀਆਂ ਨੇ, ਜਿੱਥੋਂ ਹਰ ਸਮੇਂ ਸਾਫ਼ ਪਾਣੀ ਠੰਡਾ ਪੀਣ ਲਈ ਉਪਲਬਧ ਹੁੰਦਾ। ਚਾਰੇ ਕੋਨਿਆਂ ਦੇ ਉੱਪਰ ਇਹ ਸਬੀਲਾਂ ਨੇ ਤੇ ਜਿੰਨੇ ਵੀ ਗੇਟ ਨੇ, 3 ਗੇਟ ਜਾਂ 4, ਉੱਥੇ ਹਰੇਕ ਗੇਟ ਦੇ ਨੇੜੇ ਜੋੜਾ ਘਰ ਹੈ ਤੇ ਨਾਲ ਦੀ ਨਾਲ ਪਾਰਕਿੰਗ ਲਈ ਸੁਵਿਧਾ ਵੀ ਹਰੇਕ ਗੇਟ ਤੇ। ਇਹ ਸੁੱਖ ਆਸਣ ਸਥਾਨ ਹੈ ਜੀ। ਇਹ ਜੋ ਪਾਸਾ ਆਪਾਂ ਦੇਖ ਰਹੇ ਹਾਂ ਜੀ, ਦੁੱਖ ਨਿਵਾਰਨ ਸਾਹਿਬ ਜੀ ਦੇ ਖੱਬੇ ਪਾਸੇ ਤ੍ਰਿਪੜੀ ਵਾਲਾ ਪਾਸਾ, ਇਹ ਸਰਹੰਦ ਰੋਡ ਜਾ ਰਹੀ ਹੈ ਨਾਲ ਨਾਲ, ਮੇਨ ਗੇਟ ਹੈ ਇਹ। ਇੱਥੇ ਇਹ ਯਾਦਗਾਰ ਬਣਾਈ ਆ ਭਾਈ ਮਤੀ ਦਾਸ, ਸਤੀ ਦਾਸ ਤੇ ਭਾਈ ਦਿਆਲਾ ਜੀ ਦੀ, ਉਹਨਾਂ ਦੀ ਯਾਦਗਾਰ ਦੇ ਵਿੱਚ ਬਣਿਆ ਹੋਇਆ ਇਹ ਗੇਟ ਹੈ। ਤੇ ਗੇਟ 'ਚੋਂ ਵੜ ਕੇ ਨੀਚੇ ਆਹ ਪਾਰਕਿੰਗ ਦੀ ਸੁਵਿਧਾ, ਪਾਰਕ ਕਰਨ ਤੋਂ ਬਾਅਦ ਇੱਥੇ ਜੋੜਾ ਘਰ ਬਣਿਆ, ਇੱਥੇ ਜੋੜੇ ਜਮ੍ਹਾਂ ਕਰਾ ਕੇ ਬੰਦਾ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕਰ ਸਕਦਾ। ਇਹ ਦੇਖੋ ਜੀ, ਇਹ ਕਿੱਡਾ ਵਿਸ਼ਾਲ ਗੇਟ ਬਣਾਇਆ। ਆਹ ਦੇਖੋ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦਾ ਨਾਮ ਲਿਖਿਆ ਇਹਦੇ ਤੇ। ਇਹ ਸਾਹਮਣੇ ਕਾਰ ਪਾਰਕਿੰਗ ਬਣੀ ਹੈ ਜੀ, ਭਾਦਸੋਂ ਸਾਈਡ ਤੋਂ ਆਉਂਦੇ ਆ ਜਦੋਂ, ਇਹ ਨੀਚੇ ਬਹੁਤ ਵੱਡੀ ਕਾਰ ਪਾਰਕਿੰਗ ਹੈ ਗੁਰਦੁਆਰਾ ਸਾਹਿਬ ਦੇ ਨੇੜੇ। ਲਾਇਬ੍ਰੇਰੀ ਬਣੀ ਆ ਅਕਾਲੀ ਕੌਰ ਸਿੰਘ ਜੀ ਦੇ ਨਾਮ ਤੇ, ਤੇ ਲਾਇਬ੍ਰੇਰੀ ਦੇ ਵਿੱਚ ਆ ਕੇ ਤੁਸੀਂ ਪੜ੍ਹ ਸਕਦੇ ਹੋ ਇਤਿਹਾਸ ਨੂੰ। ਸਾਹਮਣੇ ਦੇਖੋ ਫ੍ਰੀ ਡਿਸਪੈਂਸਰੀ ਤੇ SBI ਦਾ ATM, ਇੱਥੇ ਪੂਰੀਆਂ ਸੁਵਿਧਾਵਾਂ ਨੇ। ਤੇ ਜਦੋਂ ਸੰਗਤ ਨੂੰ ਇੱਥੇ ਟ੍ਰੈਫਿਕ ਦੇ ਵਿੱਚ ਸੜਕ ਪਾਰ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ ਤਾਂ ਉਸ ਦੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਇਹ ਇਲੈਕਟ੍ਰੋਨਿਕ ਜਿਹੜੀਆਂ ਪੌੜੀਆਂ ਵੀ ਬਣੀਆਂ ਹੋਈਆਂ ਨੇ। ਸਾਹਮਣੇ ਗੁਰਦੁਆਰਾ ਸਾਹਿਬ ਦੀ ਵਿਸ਼ਾਲ ਬਿਲਡਿੰਗ ਹੈ ਤੇ ਪਿੱਛੇ ਦੀਵਾਨ ਹਾਲ ਦੀ ਬਿਲਡਿੰਗ ਹੈ ਜੀ, ਜੋ ਤੁਸੀਂ ਆਹ ਦੇਖ ਰਹੇ ਹੋ। ਤੇ ਹੁਣ ਅਸੀਂ ਜਾ ਰਹੇ ਹਾਂ ਜੀ, ਇਹ ਜਗ੍ਹਾ ਦੇ ਉੱਪਰ ਵੀ ਗੱਡੀਆਂ ਪਾਰਕ ਹੋ ਜਾਂਦੀਆਂ ਨੇ। ਜਦੋਂ ਬਹੁਤ ਜ਼ਿਆਦਾ ਮਤਲਬ ਕਿਸੇ ਜੋੜ ਮੇਲੇ ਨੂੰ ਜਾਂ ਕਿਸੇ ਦਿਨ ਨੂੰ ਜ਼ਿਆਦਾ ਸੰਗਤ ਆਉਂਦੀ ਹੈ ਤਾਂ ਗੱਡੀਆਂ ਇੱਥੇ ਵੀ ਪਾਰਕ ਹੋ ਜਾਂਦੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦੇ ਸੰਚਾਲਨ ਹੇਠ ਇੱਥੇ ਪ੍ਰਬੰਧ ਹੁੰਦੇ ਨੇ, ਜਿਨ੍ਹਾਂ ਨੇ ਸਾਨੂੰ ਵੀ ਇਸ ਵੀਡੀਓ ਫਿਲਮਾਉਣ ਦੀ ਆਗਿਆ ਦਿੱਤੀ ਹੈ। ਇਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੁਕਮਨਾਮਾ ਵੀ ਜੋ ਵੀ ਸੰਗਤ ਇੱਥੇ ਸਰੋਵਰ ਦੇ ਵਿੱਚ ਆ ਕੇ ਸੱਚੇ ਦਿਲੋਂ ਇਸ਼ਨਾਨ ਕਰੂ ਤਾਂ ਉਹਦੇ ਵੱਡੇ ਵੱਡੇ ਦੁੱਖ ਕੱਟ ਜਾਣਗੇ। ਇਹ ਬੈਕ ਸਾਈਡ ਤੇ ਹੀ ਗੁਰਦੁਆਰਾ ਸਾਹਿਬ ਦਾ ਜਿਹੜਾ ਦਫ਼ਤਰ ਹੈ ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ, ਇੱਥੇ ਦਫ਼ਤਰ ਬਣਿਆ ਜੀ Gurudwara Dukh Niwaran Sahib Patiala ਦਾ।
ਤੇ ਇਸ ਸਾਈਡ ਦੇ ਉੱਪਰ ਜੋੜਾ ਘਰ ਵੀ ਹੈ ਜੀ। ਜਦੋਂ ਸੰਗਤ ਇੱਧਰ ਗੱਡੀਆਂ ਪਾਰਕ ਕਰਕੇ ਗੁਰਦੁਆਰਾ ਸਾਹਿਬ 'ਚ ਐਂਟਰ ਕਰਦੀ ਹੈ, ਫਿਰ ਇਹ ਜੋੜਾ ਘਰ ਦੇ ਵਿੱਚ ਆਪਣੇ ਜੋੜੇ ਜਮ੍ਹਾਂ ਕਰਾਉਂਦੀ ਹੈ। ਹਾਂਜੀ, ਇਹ ਜੋੜਾ ਘਰ ਬਣਿਆ ਜਿਹੜਾ ਲੰਗਰ ਹਾਲ ਸਾਈਡ ਉਹ ਹੈ। ਤੇ ਜੋ ਕਾਰ ਸੇਵਾ ਦਾ ਕੰਮ ਚੱਲ ਰਿਹਾ ਜੀ, ਉਹ ਬਾਬਾ ਅਮਰੀਕ ਸਿੰਘ ਜੀ ਉਹ ਕਰ ਰਹੇ ਨੇ। ਤੇ ਕਾਰ ਸੇਵਾ ਹਰ ਸਮੇਂ ਇੱਥੇ ਚੱਲਦੀ ਰਹਿੰਦੀ ਹੈ। ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਆ ਗਏ, ਬੈਕ ਸਾਈਡ। ਇੱਥੇ ਗੁਰੂ ਕਾ ਲੰਗਰ ਬਣਿਆ। ਸਾਹਮਣੇ ਤੁਹਾਨੂੰ ਦਿਖਾਉਂਦੇ ਆ ਲੈਟਰਿੰਗ ਵਾਸ਼ਰੂਮ ਵੀ ਬਣੇ ਨੇ ਤੇ ਨਾਲ ਹੀ ਲੰਗਰ ਹਾਲ ਦੇ ਲਗਭਗ ਸਾਹਮਣੇ ਆਹ ਵੱਡੀਆਂ ਵੱਡੀਆਂ ਸਰਾਵਾਂ ਬਣੀਆਂ ਨੇ, ਜਿੱਥੇ ਯਾਤਰੀ ਆ ਕੇ ਰਹਿ ਸਕਦੇ ਨੇ। ਦੇਖੋ ਤੁਸੀਂ, ਇੱਥੇ ਦੋ ਤਿੰਨ ਸਰਾਵਾਂ ਬਣੀਆਂ ਨੇ ਵੱਡੀਆਂ ਵੱਡੀਆਂ, ਜਿਨ੍ਹਾਂ ਦੇ ਵਿੱਚ ਰਹਿਣ ਦੀ ਬਹੁਤ ਜ਼ਿਆਦਾ ਕਪੈਸਿਟੀ ਹੈ ਤੇ ਸੰਗਤ ਜੋ ਦੂਰੋਂ ਨੇੜੇ ਆਉਂਦੀ ਹੈ ਤਾਂ ਇੱਥੇ ਆ ਕੇ ਰਹਿੰਦੀ ਵੀ ਹੈ। ਹੁਣ ਲੰਗਰ ਹਾਲ ਦਾ ਤੁਹਾਨੂੰ ਦਿਖਾਉਂਦੇ ਹਾਂ ਅੰਦਰੋਂ। ਦੇਖੋ ਜੀ, ਕਿੰਨਾ ਵੱਡਾ ਲੰਗਰ ਹਾਲ ਬਣਿਆ ਇੱਥੇ। ਘੱਟੋ ਘੱਟ 2000 2500 ਬੰਦਾ ਇੱਕ ਵਾਰ ਬੈਠ ਕੇ ਇੱਥੇ ਲੰਗਰ ਛਕ ਸਕਦਾ। 24 ਘੰਟੇ ਲੰਗਰ ਚੱਲਦਾ ਰਹਿੰਦਾ ਜੀ ਇਹ। ਜਦੋਂ ਵੀ ਕੋਈ ਸੰਗਤ ਆ ਕੇ ਲੰਗਰ ਛਕਣਾ ਚਾਹੇ ਤਾਂ ਉਹ ਛਕ ਸਕਦੀ ਹੈ। ਤੁਸੀਂ ਦੇਖ ਰਹੇ ਹੋ ਇਹ ਲੰਗਰ ਹਾਲ ਦਾ ਅੰਦਰੋਂ ਦ੍ਰਿਸ਼ ਤੇ ਇਹ ਸਾਹਮਣੇ ਭਾਂਡਿਆਂ ਦੀ ਸੇਵਾ ਚੱਲ ਰਹੀ ਹੈ। ਇਹ ਪਿੱਛੇ ਲੰਗਰ ਹਾਲ ਦੇ ਰਸੋਈ ਹੈ ਜੀ, ਜਿੱਥੇ ਖਾਣਾ ਤਿਆਰ ਹੁੰਦਾ। ਤੁਸੀਂ ਦੇਖ ਰਹੇ ਹੋ ਸਾਹਮਣੇ ਚਾਹ ਬਣ ਰਹੀ ਹੈ, ਬਾਬਾ ਜੀ ਚਾਹ ਦਾ ਲੰਗਰ ਤਿਆਰ ਕਰ ਰਹੇ ਨੇ। ਇੱਥੋਂ ਲੰਗਰ ਤਿਆਰ ਹੋ ਕੇ ਲੰਗਰ ਹਾਲ ਦੇ ਵਿੱਚ ਵਰਤਾਇਆ ਜਾਂਦਾ। ਹਾਂਜੀ, ਇਹ ਦੇਖੋ ਤੁਸੀਂ ਕਿੱਡੇ ਵੱਡੇ ਵੱਡੇ ਕੜਾਹਿਆਂ ਨਾਲ ਤੇ ਆਹ ਰੋਟੀਆਂ ਪਕਾਉਣ ਵਾਲੀਆਂ ਮਸ਼ੀਨਾਂ ਨੇ ਜੀ। ਇੱਧਰ ਸੰਗਤਾਂ ਮਾਈਆਂ ਰੋਟੀ ਬਣਾਉਂਦੀਆਂ ਨੇ ਲੰਗਰ ਹਾਲ ਲਈ। ਉਹ ਵੀ ਪ੍ਰਸ਼ਾਦਿਆਂ ਲਈ ਮਸ਼ੀਨ ਹੈ ਜੀ ਵੱਡੀ। ਤੇ ਬਾਹਰ ਇਹ ਰਾਸ਼ਨ ਦੇ ਜਿਹੜੇ ਥੈਲੇ ਭਰੇ ਪਏ ਨੇ। ਦੇਖੋ ਜੀ ਕਿ ਹਾਂਜੀ ਕਿੱਡੀ ਸੇਵਾ ਹੁੰਦੀ ਹੈ ਇੱਥੇ। ਇਹ ਜਥੇਦਾਰ ਜੀ ਨੇ ਜੀ ਇਸ ਟਾਈਮ ਲੰਗਰ ਦੇ ਜਿਹੜੇ ਸੇਵਾ ਨਿਭਾ ਰਹੇ ਨੇ।